ਹਾਂਜੀ ਸਰ 3000 ਰਸੀਦੀਆਂ ਗੋਲੀਆਂ ਫੜੀਆਂ ਗਈਆਂ ਬਠਿੰਡਾ ਪੁਲਿਸ ਲੋਕੀ ਚਲਾ ਚੰਦ। ਮਾਰਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਸੀਆਈਏ 1 ਦੀ ਟੀਮ ਵੱਲੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ 30000 ਜਿਹੜੀ ਗੋਲੀਆਂ ਨੇ ਬਰਾਮਦ ਕੀਤੀਆਂ ਨੇ। ਇਹ ਤਿੰਨ ਵਿਅਕਤੀ ਤਰਲੋਚਨ ਰੇਸ਼ਮ ਰੌਸ਼ਨ ਐਂਡ ਸੁਖਦੀਪ ਇਹ ਤਿੰਨੋ ਪੁਚਕਲਾਂ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦਾ ਵਿਅਕਤੀ ਹੈ ਇਹਦੇ ਤੇ ਪਹਿਲਾਂ ਵੀ 2020 ਦੇ ਵਿੱਚ 1 ਲੱਖ ਗੋਲੀ ਰਿਕਵਰ ਹੋਈ ਸੀ ਉਸ ਬੰਦ ਚ ਮੁਕਦਮਾ ਦਰਜ ਹੋਇਆ ਸੀਗਾ ਤੇ ਪਿਛਲੇ 3-4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ ਥੋੜੀ ਦੇਰ ਪਹਿਲਾਂ ਹੀ ਇਹ ਜਮਾਨਤ ਤੇ ਆਇਆ ਸੀਗਾ ਦੋਸਤ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਰਵਾੜ ਦੇ ਵਿੱਚ ਲੱਗੇ ਹੋਏ ਸੀਗੇ ਤੋਂ ਇਸ ਬੰਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕਦਮਾ ਨੰਬਰ 77 ਅੰਡਰ ਸੈਕਸ਼ਨ ਐਂਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਉਹਨਾਂ ਦੀ ਇੰਟੈਰੋਗੇਸ਼ਨ ਜਿਹੜੀ ਹੈਗੀ ਅਸੀਂ ਕਰ ਰਹੇ ਆ ਕਿ ਇੰਨੀ ਵੱਡੀ ਮਾਤਰਾ ਦਾ ਜਿਹੜੀ ਅਨਸ਼ੀਲੀਆਂ ਗੋਲੀਆਂ ਸੀ ਕਿੱਥੋਂ ਲੈ ਕੇ ਆਏ ਅੱਗੇ ਫਰਦਰ ਕਿੱਥੇ-ਕਿੱਥੇ ਵੇਚਦੇ ਸੀਗੇ ਸੋ ਇਸ ਵੰਦੇ ਵਿੱਚ ਸਾਡੀ ਜਿਹੜੀ ਫਰਦਰ ਇੰਟਰਵੈਸ਼ਨ ਚੱਲ ਰਹੀ ਹੈ ਸਰ ਇਹ ਕਿੰਨੇ ਟਾਈਮ ਤੋਂ ਇਸ ਕਾਰੋਬਾਰ ਤੋਂ ਅਟੈਸਿ ਹੈ ਇਹ ਕਾਫੀ ਦਿਨ ਦੇ ਇਸ ਸੀ ਦੇ ਵਿੱਚ ਲੱਗੇ ਹੋਏ ਜਿੱਦਾਂ ਉਹ ਦੱਸੇ ਹੋਏ ਪਹਿਲਾਂ ਵੀ ਇਹਨਾਂ ਤੋਂ ਇੱਕ ਲੱਖ ਗੋਲੀ ਦੇ ਫਰੀ ਜਿਹੜੀ ਹੈਗੀ ਹੈ ਸੁਖਦੀਪ ਤੋਂ ਰਿਕਵਰ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਉਹਨਾਂ ਇਹਨਾਂ ਦੀ ਪੋਜੀਸ਼ਨ ਦੇ ਵਿੱਚ 20000 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮਿਲੀਆਂ ਨੇ ਉਹਨਾਂ ਦੇ ਵਿੱਚ ਅਸੀਂ ਵਰਕ ਕਰ ਰਹੇ ਹਾਂ ਸਰੇ ਰਹਿਣ ਵਾਲੇ ਬੇਸਿਕ ਕਿਤੇ ਜੀ ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਪੁੱਛੋ ਗੱਲਾਂ ਦੇ ਰਹਿਣ ਵਾਲੇ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਾਤ ਦੇ ਚਲੇ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਦੇਖੋ ਜੀ ਮਾੜੇ ਕੰਮ ਦਾ ਮਾੜਾ ਨਤੀਜਾ ਹੈ ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲ ਹੈ ਚਾਹੇ ਕਿਸੇ ਨਸ਼ੇ ਦੇ ਵਿੱਚ ਸਮਗਲਿੰਗ ਦੇ ਵਿੱਚ ਹੈਗਾ ਇੱਕ ਨਾ ਇੱਕ ਦਿਨ ਉਹਨਾਂ ਨੇ ਫੜਿਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਉ ਸਰ ਇਹ ਕੰਮ ਤਾਂ ਅਸੀਂ ਇਹੀ ਕਰਦੇ ਸੀ ਕਿ ਕੋਈ ਮਾੜੀ ਕੰਮ ਕਰ ਨਹੀਂ ਇਹ ਜਿਹੜੀ ਮੋੜੀ ਕੋਸ਼ਿਸ਼ ਦੇ ਵਿੱਚ ਇਹੀ ਹੈ ਕਿ ਜਿਹੜਾ ਇਹਨ ਮੇਨ ਕੰਮ ਸੀ ਗੋਲੀਆਂ ਵਿੱਚ ਕੀ ਗੁਜ਼ਾਰਾ ਕਰਦਾ ਸੀ